ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਸ਼੍ਰੀ Guru Nanak Dev Ji ਦੀ ਇੱਕ ਅਜਿਹੀ ਸਾਖੀ ਜੋ ਸੁਣ ਕੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ। ਇਹ ਸਾਖੀ ਸਿਰਫ ਇੱਕ ਹੈਰਾਨ ਕਰਨ ਵਾਲੀ ਘਟਨਾ ਨਹੀਂ, ਸਗੋਂ ਮਨੁੱਖੀ ਪਾਪ, ਕਰਮਾਂ ਦੇ ਫਲ ਅਤੇ ਗੁਰੂ ਕਿਰਪਾ ਨਾਲ ਮਿਲਦੀ ਮੁਕਤੀ ਦਾ ਡੂੰਘਾ ਸੰਦੇਸ਼ ਆਪਣੇ ਅੰਦਰ ਸਮੇਟੇ ਹੋਏ ਆ। ਕਈ ਵਾਰ ਅਸੀਂ ਸੋਚਦੇ ਹਾਂ ਕਿ ਪਾਪ ਕਰਕੇ ਵੀ ਕੋਈ ਬਚ ਸਕਦਾ ਹੈ, ਪਰ ਧਰਮ ਦੀ ਅਦਾਲਤ ਵਿੱਚ ਹਰ ਕਰਮ ਦਾ ਹਿਸਾਬ ਹੁੰਦਾ ਹੈ। ਧੀਆਂ ਨੂੰ ਵੇਚਣਾ, ਨਵਜੰਮੀ ਕੁੜੀ ਨੂੰ ਮਾਰਨਾ, ਇਹ ਸਿਰਫ ਜੁਰਮ ਨਹੀਂ, ਰੱਬੀ ਕਾਨੂੰਨ ਦੀ ਉਲੰਘਣਾ ਹੈ। ਪਰ ਨਾਲ ਹੀ ਸਤਿਗੁਰ ਦੀ ਰਹਿਮਤ ਵੀ ਹੈ। ਜੇ ਕੋਈ ਪਾਪੀ ਵੀ ਸੱਚੇ ਦਿਲ ਨਾਲ ਮਾਫੀ ਮੰਗ ਲਵੇ ਤਾਂ ਗੁਰੂ ਦੀ ਨਜ਼ਰ ਉਸ ਦੀ ਕਿਸਮਤ ਬਦਲ ਸਕਦੀ ਹੈ। ਆਓ ਸੁਣਦੇ ਹਾਂ ਇਹ ਅਨੋਖੀ ਤੇ ਹੱਡ ਬੀਤੀ ਸਾਖੀ, ਜੋ ਸਾਨੂੰ ਸਿਖਾਉਂਦੀ ਹੈ ਕਿ ਕਰਮਾਂ ਦਾ ਫਲ ਕਿਵੇਂ ਮਿਲਦਾ ਹੈ ਤੇ ਗੁਰੂ ਦੀ ਸ਼ਰਨ ਕਿਵੇਂ ਪਾਪਾਂ ਤੋਂ ਮੁਕਤੀ ਦਿਵਾਉਂਦੀ ਹੈ। ਸੰਗਤ ਜੀ, ਮੇਰੇ ਚੈਨਲ rooh Punjab di ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਵੀਡੀਓ ਹੋਰ ਸੰਗਤਾਂ ਤੱਕ ਵੀ ਪਹੁੰਚ ਜਾਵੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਗੁਰੂ ਜੀ ਦੇ ਪਿਆਰੇ ਇਸ ਵੀਡੀਓ ਨੂੰ ਦੇਖ ਰਹੇ ਨੇ, ਆਪਣਾ ਨਾਮ ਕਮੈਂਟ ਵਿੱਚ ਜ਼ਰੂਰ ਲਿਖਣਾ ਤੇ ਦੱਸਣਾ ਕਿਸ ਵੇਲੇ ਤੁਸੀਂ ਵੀਡੀਓ ਦੇਖ ਰਹੇ ਹੋ। ਸੰਗਤ ਜੀ, ਇਹ ਉਸ ਸਮੇਂ ਦੀ ਗੱਲ ਆ ਜਦੋਂ ਧੰਨ ਧੰਨ ਸ਼੍ਰੀ Guru Nanak Dev Ji ਪਾਪੀਆਂ ਦਾ ਭਲਾ ਕਰਦੇ ਹੋਏ, ਉਹਨਾਂ ਦਾ ਉਧਾਰ ਕਰਦੇ ਹੋਏ ਇੱਕ ਦਿਨ ਇੱਕ ਉਜਾੜ ਭਰੇ ਇਲਾਕੇ ਵਿੱਚ ਜਾ ਬੈਠੇ। ਜਦੋਂ ਦਿਨ ਢਲਿਆ ਤਾਂ ਗੁਰੂ ਜੀ ਨੇ ਆਪਣੇ ਪਿਆਰੇ ਸੇਵਕ ਭਾਈ ਬਾਲੇ ਨੂੰ ਹੁਕਮ ਦਿੱਤਾ, ਬਾਲੇ, ਰਹਿਰਾਸ ਦਾ ਵੇਲਾ ਹੋ ਚੁੱਕਿਆ ਹੈ, ਰਹਿਰਾਸ ਪੜ੍ਹ। ਗੁਰੂ ਜੀ ਦੇ ਹੁਕਮ ਨੂੰ ਮੰਨ ਕੇ Bhai Bala Ji ਉੱਚੀ ਉੱਚੀ ਰਹਿਰਾਸ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਰਹਿਰਾਸ ਦਾ ਪਾਠ ਕਰਦੇ ਹੋਏ ਮਿੱਠੀ ਅਤੇ ਉੱਚੀ ਆਵਾਜ਼ ਜਦੋਂ ਉਸ ਉਜਾੜ ਵਿੱਚ ਗੂੰਜੀ ਤਾਂ ਨੇੜੇ ਇੱਕ ਛੋਟੀ ਜਿਹੀ ਝੁੱਗੀ ਵਿੱਚੋਂ ਇੱਕ ਬਹੁਤ ਹੀ ਸੁੰਦਰ ਕੰਨਿਆ ਬਾਹਰ ਨਿਕਲੀ। ਉਹ ਗੁਰੂ ਜੀ ਦੇ ਸਾਹਮਣੇ ਆ ਕੇ ਬੈਠ ਗਈ ਅਤੇ ਹੈਰਾਨੀ ਨਾਲ ਪੁੱਛਣ ਲੱਗੀ ਕਿ ਤੁਸੀਂ ਕੌਣ ਹੋ ਅਤੇ ਉਜਾੜ ਵਿੱਚ ਕੀ ਕਰਨ ਆਏ ਹੋ? ਗੁਰੂ ਜੀ ਨੇ ਮੁਸਕਰਾਉਂਦੇ ਹੋਏ ਫਰਮਾਇਆ, ਅਸੀਂ ਫਕੀਰ ਹਾਂ ਅਤੇ ਅੱਜ ਦੀ ਰਾਤ ਇੱਥੇ ਹੀ ਗੁਜ਼ਾਰਾਂਗੇ ਅਤੇ ਅੱਜ ਦੀ ਰਾਤ ਗੁਜ਼ਾਰ ਕੇ ਅਸੀਂ ਚਲੇ ਜਾਵਾਂਗੇ। ਗੁਰੂ ਜੀ ਦੇ ਮੁਖ ਚੋਂ ਇਹ ਬਚਨ ਸੁਣ ਕੇ ਉਹ ਕੰਨਿਆ ਆਪਣੀ ਝੁੱਗੀ ਵਿੱਚ ਵਾਪਸ ਚਲੀ ਗਈ। ਕੁਝ ਹੀ ਪਲਾਂ ਵਿੱਚ ਉਹ ਅੰਦਰੋਂ ਮਾਸ ਦਾ ਇੱਕ ਟੁਕੜਾ ਲੈ ਕੇ ਆਈ। ਉਸ ਨੇ ਉਸ ਮਾਸ ਨੂੰ ਤੱਕੜੀ ਵਿੱਚ ਰੱਖ ਕੇ ਤੋਲਿਆ ਤਾਂ ਉਹ 2 ਸੇਰ ਨਿਕਲਿਆ। ਕੰਨਿਆ ਨੇ 1 ਸੇਰ ਮਾਸ ਤਾਂ ਆਪਣੇ ਪਾਸ ਰੱਖ ਲਿਆ ਤੇ ਦੂਜਾ ਭਾਈ ਬਾਲੇ ਨੂੰ ਦੇਣ ਲੱਗੀ। ਸੁੰਦਰ ਕੰਨਿਆ ਦੇ ਹੱਥ ਵਿੱਚ ਮਾਸ ਦੇਖ ਕੇ ਭਾਈ ਬਾਲਾ ਹੈਰਾਨ ਰਹਿ ਗਿਆ। ਉਸ ਨੇ ਕੰਨਿਆ ਤੋਂ ਪੁੱਛਿਆ ਕਿ ਉਜਾੜ ਵਿੱਚ ਅਸੀਂ ਨਾ ਤਾਂ ਕੋਈ ਜੀਵ ਦੇਖਿਆ ਤੇ ਨਾ ਹੀ ਕੋਈ ਜਾਨਵਰ ਦੇਖਿਆ, ਤਾਂ ਫਿਰ ਇੰਨਾ ਸਾਰਾ ਮਾਸ ਤੂੰ ਕਿੱਥੋਂ ਲੈ ਕੇ ਆਈ ਆਂ? ਭਾਈ ਬਾਲੇ ਨੇ ਮੁਖੋਂ ਇਹ ਸੁਣ ਕੇ ਕੰਨਿਆ ਬੋਲੀ ਕਿ ਚਲੋ ਮੇਰੇ ਨਾਲ, ਝੁੱਗੀ ਦੇ ਅੰਦਰ ਚਲੋ, ਇਹ ਆਪ ਹੀ ਦੇਖ ਲਵੋ। Bhai Bala Ji ਉਹ ਕੰਨਿਆ ਦੇ ਪਿੱਛੇ ਝੁੱਗੀ ਦੇ ਅੰਦਰ ਚਲੇ ਗਏ ਸੰਗਤ ਜੀ, ਅਤੇ ਅੰਦਰ ਦਾ ਦ੍ਰਿਸ਼ ਦੇਖ ਕੇ ਉਹ ਹੈਰਾਨ ਰਹਿ ਗਏ। ਹੁਣ ਅੰਦਰ ਕੀ ਹੋਇਆ? ਝੁੱਗੀ ਦੇ ਅੰਦਰ ਇੱਕ ਮੁਰਦਾ ਉਲਟਾ ਲਟਕਾਇਆ ਹੋਇਆ ਸੀ। ਕੰਨਿਆ ਨੇ ਉਸ ਮੁਰਦੇ ਵੱਲ ਇਸ਼ਾਰਾ ਕਰਦੇ ਹੋਏ ਬੋਲਿਆ ਕਿ ਮੈਂ ਇਸ ਮੁਰਦੇ ਦਾ ਮਾਸ ਖਾਂਦੀ ਹਾਂ। ਮੁਰਦੇ ਨੂੰ ਦੇਖ ਕੇ Bhai Bala Ji ਵਾਹਿਗੁਰੂ ਵਾਹਿਗੁਰੂ ਕਰਦੇ ਹੋਏ ਤੁਰੰਤ ਝੁੱਗੀ ਤੋਂ ਬਾਹਰ ਆ ਗਏ। ਉਹ ਸਿੱਧੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਚਲੇ ਗਏ ਅਤੇ ਘਬਰਾਹਟ ਵਿੱਚ ਕਹਿਣ ਲੱਗੇ, Guru Ji, Guru Ji, ਝੁੱਗੀ ਦੇ ਅੰਦਰ ਇਹ ਕੰਨਿਆ ਮਨੁੱਖ ਦਾ ਮਾਸ ਖਾਂਦੀ ਆ। ਗੁਰੂ ਜੀ ਨੇ ਸ਼ਾਂਤ ਹੋ ਕੇ ਭਾਈ ਬਾਲੇ ਜੀ ਨੂੰ ਕਿਹਾ, ਜਾਂ ਤੂੰ ਇਸ ਲੜਕੀ ਨੂੰ ਪੁੱਛ ਕਿ ਤੂੰ ਮਨੁੱਖ ਦਾ ਮਾਸ ਕਿਉਂ ਖਾਂਦੀ ਆ, ਕਿ ਤੈਨੂੰ ਹੋਰ ਕੁਝ ਖਾਣ ਨੂੰ ਨਹੀਂ ਲੱਭਦਾ? ਗੁਰੂ ਜੀ ਦੇ ਹੁਕਮ ਤੇ Bhai Bala Ji ਦੁਬਾਰਾ ਉਸ ਲੜਕੀ ਦੀ ਝੁੱਗੀ ਵਿੱਚ ਚਲੇ ਗਏ ਤੇ ਪੁੱਛਣ ਲੱਗੇ, ਤੂੰ ਇਹ ਪਾਪ ਦਾ ਕਰਮ ਕਿਉਂ ਕਰਦੀ ਹਾਂ? ਕੰਨਿਆ ਨੇ ਹੈਰਾਨੀ ਨਾਲ ਕਿਹਾ ਕਿ ਤੂੰ ਮੇਰਾ ਪਰਦਾ ਜ਼ਾਹਰ ਕਿਉਂ ਕਰਦਾ ਆ? ਤੈਨੂੰ ਇਸ ਨਾਲ ਕੀ ਮਿਲੇਗਾ? ਭਾਈ ਬਾਲੇ ਨੇ ਸਮਝਾਇਆ, ਅਸੀਂ ਸੰਤ ਹੁੰਦੇ ਹਾਂ ਸੰਗਤ ਜੀ, ਤੇ ਸੰਤ ਪਾਸੋਂ ਪਰਦਾ ਨਹੀਂ ਲੁਕੋਈਦਾ। ਤਦ ਕੰਨਿਆ ਨੇ ਆਪਣੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ, ਜਿਸ ਨੂੰ ਸੁਣ ਕੇ Bhai Bala Ji ਦੰਗ ਰਹਿ ਗਏ ਤੇ ਉਸ ਨੇ ਦੱਸਿਆ ਕਿ ਇਹ ਜਿਹੜਾ ਮੁਰਦਾ ਹੈ, ਇਹ ਮੇਰੇ ਪਿਤਾ ਹੈ। ਜਦੋਂ ਮੈਂ ਇਸ ਦੇ ਘਰ ਜਨਮ ਲਿਆ ਸੀ ਤਾਂ ਇਹ ਮੇਰੇ ਨਾਲ ਬਹੁਤ ਹੀ ਪਿਆਰ ਕਰਦੇ ਸੀ, ਮੈਨੂੰ ਬਹੁਤ ਲਾਡ ਨਾਲ ਰੱਖਦੇ ਸੀ, ਮੈਨੂੰ ਬਹੁਤ ਚੰਗੇ ਖਾਣੇ, ਚੰਗੇ ਵਸਤਰ ਪਹਿਨਣ ਨੂੰ ਦਿੰਦੇ ਸੀ। ਪਰ ਫਿਰ ਜਦੋਂ ਮੈਂ 16 ਸਾਲ ਦੀ ਹੋਈ ਤਾਂ ਇਸ ਨੇ ਦੇਖਿਆ ਕਿ ਹੁਣ ਮੈਂ ਸੁੰਦਰ ਹੋ ਚੁੱਕੀ ਹਾਂ, ਤਾਂ ਇਸ ਨੇ ਮੈਨੂੰ ਇੱਕ ਖੱਤਰੀ ਨੂੰ ਵੇਚ ਦਿੱਤਾ।
ਕੰਨਿਆ ਨੇ ਭਾਈ ਬਾਲੇ ਵੱਲ ਦੇਖਿਆ ਤੇ ਪੁੱਛਿਆ, ਸੰਤ ਜੀ, ਹੁਣ ਤੁਸੀਂ ਦੱਸੋ ਕਿ ਰਾਖਸ਼ ਮੈਂ ਹੋਈ ਜਾਂ ਫਿਰ ਇਹ ਹੋਇਆ? ਇਸ ਨੇ ਮੇਰਾ ਜਿਉਂਦਿਆਂ ਹੀ ਮਾਸ ਵੇਚ ਕੇ ਖਾਧਾ। ਉਸਨੇ ਆਪਣੀ ਕਹਾਣੀ ਜਾਰੀ ਰੱਖੀ ਤੇ ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਹੀ ਇਸ ਦੇ ਸਵਾਸ ਪੂਰੇ ਹੋ ਗਏ। ਧਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ, ਇਸ ਦੁਸ਼ਟ ਨੂੰ ਲੈ ਕੇ ਆਓ। ਜਮਦੂਤ ਇਸ ਨੂੰ ਜਮਰਾਜ ਦੇ ਕੋਲ ਲੈ ਗਏ ਤਾਂ ਜਮਰਾਜ ਨੇ ਕਿਹਾ ਕਿ ਇਸ ਪਾਪੀ ਨੂੰ ਮੇਰੇ ਮੱਥੇ ਨਾ ਲਾਓ, ਬਲਕਿ ਜਲਦੀ ਤੋਂ ਜਲਦੀ ਇਸ ਨੂੰ ਨਰਕ ਵਿੱਚ ਭੇਜ ਦਿਓ। ਤਾਂ ਜਮਦੂਤ ਨੇ ਇਸ ਨੂੰ ਨਰਕਾਂ ਵਿੱਚ ਸੁੱਟ ਦਿੱਤਾ। ਕੰਨਿਆ ਨੇ ਅੱਗੇ ਦੱਸਿਆ ਕਿ ਜਿਸ ਖੱਤਰੀ ਨਾਲ ਮੇਰਾ ਵਿਆਹ ਹੋਇਆ ਸੀ, ਸਤਿਗੁਰ ਦੀ ਕਿਰਪਾ ਨਾਲ ਮੈਂ 7 ਪੁੱਤਰਾਂ ਨੂੰ ਜਨਮ ਦਿੱਤਾ ਸੀ ਅਤੇ ਅਖੀਰ ਵਿੱਚ ਮੇਰੇ ਘਰ ਇੱਕ ਕੰਨਿਆ ਨੇ ਜਨਮ ਲਿਆ। ਸੰਗਤ ਜੀ, ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਇਸ ਲੜਕੀ ਨੂੰ ਮਾਰ ਦੇ, ਕਿਉਂਕਿ ਮੈਨੂੰ ਕੁੜੀ ਨਹੀਂ ਚਾਹੀਦੀ। ਇਹ ਸੁਣ ਕੇ ਕੰਨਿਆ ਦੀ ਆਵਾਜ਼ ਭਰ ਆਈ, ਪਰ ਮੈਂ ਆਪਣੀ ਧੀ ਨੂੰ ਮਾਰਨ ਤੋਂ ਇਨਕਾਰ ਕਰ ਦਿੱਤਾ। ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਜੇਕਰ ਤੂੰ ਇਸ ਲੜਕੀ ਨੂੰ ਨਾ ਮਾਰਿਆ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਪਤੀ ਦੇ ਮੁਖੋਂ ਇਹ ਗੱਲ ਸੁਣ ਕੇ ਮੇਰੀ ਮੱਤ ਮਾਰੀ ਗਈ ਸੀ ਅਤੇ ਮੇਰੇ ਰਿਸ਼ਤੇ ਨੂੰ ਬਚਾਉਣ ਦੀ ਖਾਤਰ ਮੈਂ ਆਪਣੀ ਨਵਜੰਮੀ ਬੱਚੀ ਨੂੰ ਮਾਰ ਦਿੱਤਾ। ਹੁਣ ਸਮਾਂ ਪਾ ਕੇ ਜਦੋਂ ਮੇਰਾ ਵੀ ਅੰਤ ਹੋਇਆ ਅਤੇ ਜਮਦੂਤ ਮੈਨੂੰ ਵੀ ਧਰਮਰਾਜ ਦੇ ਕੋਲ ਲੈ ਗਏ ਤਾਂ ਧਰਮਰਾਜ ਨੇ ਮੈਨੂੰ ਕਿਹਾ ਕਿ ਹੇ ਪਾਪੀ, ਆਪਣੇ ਸਵਾਰਥ ਲਈ ਆਪਣੀ ਕੰਨਿਆ ਨੂੰ ਮਾਰ ਦਿੱਤਾ, ਜਿਸ ਦੀ ਤੈਨੂੰ ਹੁਣ ਸਜ਼ਾ ਭੁਗਤਣੀ ਪਵੇਗੀ। ਤੇਰੀ ਸਜ਼ਾ ਇਹ ਹੈ ਕਿ ਤੂੰ ਮਾਤ ਲੋਕਾਂ ਵਿੱਚ ਫਿਰ ਤੋਂ ਜਾਵੇਂਗੀ ਅਤੇ ਫਿਰ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਪਾਪੀ ਪਿਤਾ ਦਾ ਮਾਸ ਨੋਚ-ਨੋਚ ਕੇ ਖਾਵੇਂਗੀ। ਕੰਨਿਆ ਨੇ ਭਾਈ ਬਾਲੇ ਨੂੰ ਦੱਸਿਆ ਤੇ ਧਰਮਰਾਜ ਦੇ ਬਚਨਾਂ ਦੇ ਅਨੁਸਾਰ ਹੀ ਮੈਂ ਕੰਨਿਆ ਦਾ ਜਨਮ ਲਿਆ ਅਤੇ ਆਪਣੇ ਇਸ ਪਾਪੀ ਪਿਤਾ ਦਾ ਮਾਸ ਖਾਂਦੀ ਹਾਂ। ਕੰਨਿਆ ਦੀ ਇਹ ਗੱਲ ਹੱਡ ਬੀਤੀ ਸੁਣ ਕੇ ਬਾਲੇ ਨੂੰ ਉਸ ਉੱਪਰ ਬਹੁਤ ਦਇਆ ਆ ਗਈ। ਉਹ ਵਾਪਸ ਗੁਰੂ ਜੀ ਦੇ ਕੋਲ ਚਲਾ ਗਿਆ ਤੇ ਸਾਰੀ ਗੱਲ ਉਸਨੇ ਗੁਰੂ ਜੀ ਨੂੰ ਸੁਣਾਈ ਤੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ Waheguru Ji, ਇਸ ਕੰਨਿਆ ਨੂੰ ਮੁਕਤ ਕਰੋ। Guru Nanak Dev Ji ਨੇ ਫਰਮਾਇਆ, ਦੇਖ ਭਾਈ, ਇੱਕ ਕੰਨਿਆ ਨੇ ਵੇਚਣਾ ਜਾਂ ਫਿਰ ਉਸ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ। ਪਰ ਗੁਰੂ ਜੀ ਨੇ ਭਾਈ ਬਾਲੇ ਦੀ ਬੇਨਤੀ ਵੀ ਮੰਨੀ, ਪਰ ਤੇਰਾ ਕਹਿਣਾ ਵੀ ਮੰਨਣਾ ਜ਼ਰੂਰੀ ਆ। ਇਹ ਬਚਨ ਬੋਲਣ ਤੋਂ ਬਾਅਦ ਗੁਰੂ ਸਾਹਿਬ ਜੀ ਉੱਠ ਕੇ ਖੜ੍ਹੇ ਹੋ ਗਏ ਅਤੇ ਕੰਨਿਆ ਦੀ ਝੁੱਗੀ ਦੇ ਕੋਲ ਚਲੇ ਗਏ।
ਮਾਸ ਖਾਣ ਵਾਲੀ ਕੰਨਿਆ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਾਇਆ ਤੇ ਆਪਣਾ ਪਾਪ ਬਖਸ਼ਾਉਣ ਦੀ ਖਿਮਾ ਮੰਗੀ। ਗੁਰੂ ਜੀ ਨੇ ਉਸ ਦੇ ਸਿਰ ਉੱਪਰ ਹੱਥ ਰੱਖ ਕੇ 3 ਵਾਰ ਵਾਹਿਗੁਰੂ ਬੋਲਿਆ ਤੇ ਪਰਮਾਤਮਾ ਦੀ ਕਿਰਪਾ ਨਾਲ ਉਸ ਕੰਨਿਆ ਦਾ ਪਾਪ ਮਾਫ ਹੋ ਗਿਆ। ਉਸ ਦੇ ਚਿਹਰੇ ਤੇ ਸ਼ਾਂਤੀ ਦੀ ਲਹਿਰ ਆ ਗਈ। ਉਹ ਬਹੁਤ ਹੀ ਖੁਸ਼ ਹੋਈ। ਇੰਨਾ ਹੀ ਨਹੀਂ, ਇਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਜਲ ਦਾ ਛਿੱਟਾ ਇੱਕ ਮੁਰਦੇ ਪਿਤਾ ਉੱਪਰ ਮਾਰਿਆ ਅਤੇ ਉਸ ਮੁਰਦੇ ਨੂੰ ਵੀ ਮੁਕਤੀ ਹਾਸਲ ਹੋ ਗਈ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹੀ ਗੰਭੀਰ ਸਿੱਖ ਮਿਲਦੀ ਹੈ ਕਿ ਧੀ ਨੂੰ ਵੇਚਣਾ ਜਾਂ ਮਾਰਨਾ ਸਿਰਫ ਸਮਾਜਿਕ ਅਪਰਾਧ ਨਹੀਂ, ਬਲਕਿ ਰੱਬ ਦੇ ਹੁਕਮ ਦੇ ਵਿਰੁੱਧ ਸਭ ਤੋਂ ਵੱਡਾ ਪਾਪ ਹੈ। ਹਰ ਇੱਕ ਕਰਮ ਦਾ ਹਿਸਾਬ ਧਰਮ ਦੀ ਦਰਗਾਹ ਵਿੱਚ ਹੋਣਾ ਹੀ ਆ। ਜਿਹੜਾ ਜੋ ਬੀਜ ਬੀਜਦਾ ਹੈ, ਉਹੋ ਜਿਹਾ ਫਲ ਕੱਟਦਾ ਹੈ। ਪਰ ਨਾਲ ਹੀ ਇਹ ਵੀ ਸੱਚ ਹੈ ਕਿ ਸਤਿਗੁਰ ਦੀ ਕਿਰਪਾ ਅਸੀਮ ਹੈ। ਜੇ ਪਾਪੀ ਵੀ ਸੱਚੇ ਦਿਲ ਨਾਲ ਪਸ਼ਚਾਤਾਪ ਕਰੇ ਅਤੇ ਗੁਰੂ ਦੀ ਸ਼ਰਨ ਆਵੇ ਤਾਂ ਗੁਰੂ ਸਾਹਿਬ ਉਸ ਦੇ ਜੀਵਨ ਦਾ ਰੁੱਖ ਮੋੜ ਸਕਦੇ ਹਨ। ਗੁਰੂ ਦੀ ਇੱਕ ਨਜ਼ਰ ਹੀ ਜਨਮਾਂ ਦੇ ਪਾਪਾਂ ਨੂੰ ਭਸਮ ਕਰ ਸਕਦੀ ਹੈ। ਸੰਗਤ ਜੀ, ਆਓ ਅਸੀਂ ਵੀ ਸਾਰੇ ਅਰਦਾਸ ਕਰੀਏ ਕਿ ਸਾਨੂੰ ਧੀਆਂ ਦੀ ਕਦਰ ਕਰਨ ਦੀ ਸਮਝ ਬਖਸ਼ੀ ਜਾਵੇ, ਸਹੀ ਕਰਮ ਕਰਨ ਦੀ ਤਾਕਤ ਮਿਲੇ ਅਤੇ ਸਦਾ ਗੁਰੂ ਦੀ ਸ਼ਰਨ ਵਿੱਚ ਰਹਿਣ ਦਾ ਭਾਗ ਪ੍ਰਾਪਤ ਹੋਵੇ। ਜੇ ਇਹ ਸਾਖੀ ਤੁਹਾਨੂੰ ਛੂਹ ਗਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਹੋਰਾਂ ਸੰਗਤਾਂ ਨਾਲ ਵੀ ਵੀਡੀਓ ਜ਼ਰੂਰ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।